ਵੀ ਯਾਰ, ਐਦਾਂ ਦੀ ਸਰਕਾਰ, ਤੁਸੀਂ ਇਹ ਦੇਖੋ ਕਿ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਦੇ ਰਹੇ ਹੈਗੇ ਉੱਥੇ ਬੈਠੇ ਲੋਕ, ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਦੇ ਰਹੇ ਹੈਗੇ। ਯਾਰ, ਕਿਵੇਂ ਬਚੇਗਾ ਇਹ ਪੰਜਾਬ? ਜਿਹਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਉਰੇ ਬਿਲਕੁਲ ਠੀਕ ਹੈ ਲਾਅ ਐਂਡ ਆਰਡਰ ਦੀ ਸਥਿਤੀ, ਇਹ ਤਾਂ ਵਿਰੋਧੀ ਲੋਕ ਐਵੇਂ ਮੇਰੇ ਬਾਰੇ ਕਹਿੰਦਾ ਦੂਸ਼ਣ ਲਾਉਂਦੇ ਆ। 15 ਅਗਸਤ ਨੂੰ ਜਿਹੜਾ ਕਹਿੰਦਾ ਕਿ ਕੋਈ ਪੰਜਾਬ 'ਚ ਮਾੜੀ ਘਟਨਾ ਨਹੀਂ ਹੁੰਦੀ, ਕੁਛ ਨਹੀਂ ਹੈ ਉਰੇ, ਲੋਕ ਬੇਡਰ ਹੋ ਕੇ ਕਰਨ, ਆਪ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਖੜਿਆ ਬੋਲ ਰਿਹਾ ਹੁੰਦਾ। ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਖੜ ਕੇ ਭਾਸ਼ਣ ਦੇ ਰਿਹਾ ਉਹ ਕਿ ਲੋ ਜੀ, ਪੰਜਾਬ 'ਚ ਕੋਈ ਵੀ ਜਿਹੜਾ ਉਰੇ ਲਾਅ ਐਂਡ ਆਰਡਰ the problem ਖਰਾਬ ਨਹੀਂ, ਠੀਕ ਹੈ। ਵੀ ਮੁੱਖ ਮੰਤਰੀ ਸਾਹਿਬ, ਜੇ ਪੰਜਾਬ 'ਚ ਲਾਅ ਐਂਡ ਆਰਡਰ the problem ਠੀਕ ਹੈ ਤੇ ਤੂੰ ਕਿਉਂ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਖੜ ਕੇ ਭਾਈ ਭਾਸ਼ਣ ਦੇ ਰਿਹਾ ਹੈਗਾ? ਅੱਜ ਸ਼ਹਿਰਾਂ ਦੇ ਅੰਦਰ ਵਪਾਰੀਆਂ ਦਾ ਨਾਸ਼, ਮੁਲਾਜ਼ਮਾਂ ਦਾ ਨਾਸ਼, ਹਰ ਪੱਖ ਤੋਂ ਮਤਲਬ ਕਿ ਜਿਹੜੀ ਲੁੱਟ ਹੋ ਰਹੀ ਹੈਗੀ ਹੈ। ਇਹ ਤਾਂ ਪੰਜਾਬ ਦੀ ਗੱਲ, ਤੁਸੀਂ ਆਪਣੇ ਹਲਕੇ ਦੀ ਗੱਲ ਕਰੋ। ਮੈਂ ਪਿੰਡਾਂ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚ ਆਉਣਾ। ਮੈਂ ਜਦੋਂ ਪਿੰਡਾਂ ਦੇ ਵਿੱਚ ਕਿਤੇ ਵੀ ਜਾਣਾ, ਇੱਕੇ ਗੱਲ ਕਹਿੰਦੇ ਕਿ ਸਾਡੀ ਮੋਟਰ ਦੀ ਤਾਰ ਲੈ ਗਏ ਜੀ। ਇੱਥੇ ਕੋਈ ਹੁਣੀ ਬੋਲ ਰਹੇ ਸੀ ਕਿ ਸਾਡੇ ਟਰਾਂਸਫਾਰਮਰ ਚੋਰੀ ਹੋ ਗਏ ਜੀ। ਨਹੀਂ, ਚੋਰੀ ਹੋ ਕੇ ਜਾਂਦੇ ਕਿੱਥੇ ਆ? ਥਾਣੇ ਜਾਂਦੇ ਹੋ, ਤੁਹਾਡੀ ਸੁਣਵਾਈ ਨਹੀਂ। ਥਾਣੇ ਜਾਂਦੇ ਹੋ, ਤੁਹਾਡੀ ਸੁਣਵਾਈ ਨਹੀਂ। ਲੋਕਾਂ ਦਾ ਭਰੋਸਾ ਉੱਠ ਗਿਆ, ਅਗਲੇ ਕਹਿੰਦੇ ਲੋੜ ਹੀ ਨਹੀਂ ਹੈ ਥਾਣੇ ਜਾਣ ਦੀ, ਘਰੇ ਚੁੱਪ ਕਰਕੇ ਬਹਿ ਜਾਓ। ਜੇ ਕਿਸੇ ਦਾ ਮੋਬਾਈਲ ਚੋਰੀ, ਕੰਨਾਂ ਦੀਆਂ ਬਾਲੀਆਂ, ਕੋਈ ਬਾਈਕ ਚੋਰੀ ਹੋ ਗਏ ਨਾ, ਉਹ ਰੱਬ ਦਾ ਭਾਣਾ ਮੰਨ ਕੇ ਘਰੇ ਬੈਠ ਜਾਂਦੇ ਆ, ਥਾਣੇ ਨਹੀਂ ਜਾਂਦੇ। ਉਹਨਾਂ ਨੂੰ ਪਤਾ ਕਿ ਤੁਹਾਨੂੰ ਜਸਟਿਸ ਨਹੀਂ ਮਿਲਣਾ ਹੈਗਾ, ਇਨਸਾਫ ਨਹੀਂ ਮਿਲਣਾ। ਉਹਦੀ ਮੈਂ ਇੱਕ ਘਟਨਾ ਤੁਹਾਨੂੰ ਸੁਣਾਨਾ, ਮੈਂ ਤੁਹਾਨੂੰ ਦੱਸਾਂ। ਮੈਂ ਕੁਝ ਦਿਨ ਹੋਏ ਰਾਮਪੁਰ ਖੁਰਦ ਗਿਆ ਸੀਗਾ, ਉੱਥੋਂ ਕਾਫੀ ਲੋਕ ਸਾਨੂੰ ਦੂਜੀਆਂ ਪਾਰਟੀਆਂ ਚੋਂ ਸਾਡੇ ਨਾਲ ਸ਼ਾਮਲ ਹੋਏ। ਕਹਿੰਦੇ ਸਾਡਾ ਇੱਕ ਬੰਦਾ 40 ਸਾਲ ਤੋਂ, ਕੀ ਨਾਂ ਸੀ ਵੀ ਤੁਸੀਂ ਦੱਸ ਰਹੇ ਸੀ ਉਹਦਾ, ਜਿਹੜਾ ਅਮਰੀਕਾ ਗਿਆ ਹੋਇਆ, ਜਿਹਤੇ ਪਰਚਾ ਦਰਜ ਕਰਤਾ ਹੈ, ਬਚਨ ਸਿੰਘ, ਭਜਨ ਸਿੰਘ, ਭਜਨ ਸਿੰਘ, ਭਜਨ ਸਿੰਘ ਅਮਰੀਕਾ ਗਿਆ ਹੋਇਆ 40 ਤੋਂ 40 ਸਾਲ ਤੋਂ। ਉਹਦੀ ਉਰੇ ਜ਼ਮੀਨ ਹੈ ਸਰਦਾਰ ਬਲਜੀਤ ਸਿੰਘ ਜੀ। ਨਹਿਰ ਜਿਹੜੀ ਆਪਾਂ ਨੇ ਕਢਾ ਕੇ ਦਈ ਸੀ, ਉਹ ਨਹਿਰ ਆਪਾਂ ਨੇ ਕਢਾ ਕੇ ਦਈ, ਉਹ ਪਾਣੀ ਲੱਗਦਾ ਸੀਗਾ। ਹਰਦਿਆਲ ਸਿੰਘ ਦੇ ਹੁੰਦੇ ਕਦੇ ਕਿਸੇ ਕਿਸਾਨ ਨੂੰ ਸਮੱਸਿਆ ਨਹੀਂ ਆਈ। ਇਹ ਨਹਿਰ ਵੀ ਤੁਹਾਡੇ ਭਰਾ ਨੇ 200 ਕਰੋੜ ਰੁਪਏ ਲਾ ਕੇ ਨਹਿਰ ਕਢਾ ਕੇ ਦਿੱਤੀ ਸੀ ਇਲਾਕੇ ਦੇ ਲੋਕਾਂ ਨੂੰ।
ਜਿੰਦਾਬਾਦ! ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਹੁਣ ਕੀ ਹੋਇਆ ਕਿ ਕਿਸਾਨਾਂ ਤੇ ਚੋਰੀ ਦੇ ਪਰਚੇ ਦਰਜ ਕਰਤੇ, ਪਾਣੀ ਦੇ ਵਿੱਚ ਚੋਰੀ ਕਰਦੇ ਆ ਜੀ। ਉਹ ਭਜਨ ਸਿੰਘ ਅਮਰੀਕਾ 'ਚ ਬੈਠਾ, ਪਰਚਾ ਉਰੇ ਦਰਜ ਕਰਤਾ ਜੀ ਉਹਦੇ ਤੇ। ਦੇਖੋ ਤੁਸੀਂ, ਐਦਾਂ ਦੇ ਹਾਲਾਤ ਜਿਹੜੇ ਬਣੇ ਪਏ ਹੈਗੇ ਆ। ਇੱਥੇ ਆ ਟ੍ਰੈਫਿਕ ਵਾਲੇ ਉਹ ਲੁੱਟ ਰਹੇ ਆ, ਸਾਰੇ ਜਣੇ ਲੁੱਟ ਰਹੇ ਆ। ਕਿਤੇ ਚੌਂਕਾਂ ਦੇ ਅੰਦਰ ਖੜੇ ਹੋ ਹੋ ਕੇ, ਮੈਂ ਕੁਝ ਦਿਨ ਪਹਿਲਾਂ ਨੀਲਮ ਹਸਪੀਟਲ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਕੋਈ ਪਤਾ ਲੈਣਾ ਸੀ ਕਿਸੇ ਦਾ, ਉਹ ਸਾਰੇ ਇਕੱਠੇ ਹੋ ਕੇ ਖੜ ਗਏ। ਜਦੋਂ ਮੈਂ ਬਾਹਰ ਆਇਆ, ਕਹਿੰਦੇ ਜੀ ਜਲਦੀ ਜਲਦੀ ਆ ਜਾਓ, ਰੱਬ ਦਾ ਵਾਸਤਾ। ਮੈਂ ਕਿਹਾ ਵੀ ਹੁਣ ਤਾਂ ਭਾਈ ਵੋਟਾਂ ਪੈਣਗੀਆਂ ਤਾਂ ਹੀ ਆਵਾਂਗੇ, ਏਦਾਂ ਤਾਂ ਨਹੀਂ। ਕਹਿੰਦੇ ਸਾਡੇ ਨੱਕ 'ਚ ਨਲੀ ਕਢਾਈ ਪਈ ਆ ਆਟੋ ਰਿਕਸ਼ਾ ਵਾਲੇ ਜਿਹੜੇ ਹੈਗੇ ਆ। ਇਹ ਮਤਲਬ ਇੰਨੀ ਦੁਰਦਸ਼ਾ ਜਿਹੜੀ ਹਰ ਵਰਗ ਦੀ ਜਿਹੜੀ ਕੀਤੀ ਹੋਈ ਆ। ਇੱਥੇ ਪੂਰੇ ਹਲਕੇ 'ਚ ਕਰੋ ਤੁਸੀਂ, ਇੱਥੇ ਬੀਬੀ ਹੈ, ਇੱਥੇ ਐਮਐਲਏ ਜਿਹੜੀ ਬਣੀ ਆ, ਇਹਨੇ ਤਾਂ ਕੰਨਾਂ ਨੂੰ ਹੱਥ ਲਵਾ ਤੇ। ਅੱਜ ਜੇ ਪੰਜਾਬ ਤੋਂ ਬਾਹਰ ਕਿਤੇ ਜਾ ਕੇ ਤੁਸੀਂ ਕਹਿੰਦੇ ਆ ਨਾ ਵੀ ਭਾਈ ਅਸੀਂ ਰਾਜਪੁਰੇ ਤੋਂ ਆਏ ਆ, ਤੁਹਾਨੂੰ ਪਹਿਲਾਂ ਹੀ ਕਹਿਣਗੇ ਕਿ ਤੁਹਾਡੀ ਜਿਹੜੀ ਐਮਐਲਏ ਆ ਉਹ ਸਭ ਤੋਂ ਜ਼ਿਆਦਾ ਕਰਪਟ ਆ। ਉਹ ਕਹਿੰਦੇ ਆ ਕਿ ਨਹੀਂ ਕਹਿੰਦੇ, ਦੱਸੋ? ਹਾਂ, ਮੈਂ ਲੁਧਿਆਣੇ ਗਿਆ ਪਿੱਛੇ ਜੇ ਕਿਤੇ ਫੰਕਸ਼ਨ ਸੀ ਕਿਸੇ ਦਾ, ਉੱਥੇ ਜਦੋਂ ਮੈਂ ਬੈਠਾ ਸੀਗਾ, ਉਸ ਬੰਦੇ ਮੈਨੂੰ ਜਾਣਦੇ ਨਹੀਂ ਸੀ, ਉਹ ਉੱਠ ਕੇ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਇਹ ਫਾਰਮਰ ਐਮਐਲਏ ਆ ਰਾਜਪੁਰੇ ਤੋਂ। ਉਹ ਮੇਰੇ ਕੋਲ ਆ ਗਿਆ, ਕਹਿੰਦਾ ਜੀ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਉਰੇ, ਕਿਤੇ ਨਿਕਲੇ ਜਾ ਰਹੇ ਹੋਣੇ। ਕਹਿੰਦਾ ਜੀ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ, ਤਾਂ ਸਾਡਾ ਆਪਸ 'ਚ ਉਹਦੇ ਨਾਲ ਸਮਝੌਤਾ ਹੋ ਗਿਆ, ਜਿਹੜਾ ਗੱਡੀ ਵਾਲਾ ਸੀ ਦੂਜਾ ਵੀ, ਉਹਨੂੰ ਕਿਹਾ ਤੇਰੀ ਰਿਪੇਅਰ ਕਰਾ ਦਿੰਦੇ ਆ ਯਾਰ, ਜੋ ਵੀ ਹੈਗਾ ਕਰ ਦਿੰਦੇ ਆ। ਪਤਾ ਨਹੀਂ ਕਹਿੰਦਾ ਵੀ ਇਹਦੇ ਘਰ ਵਾਲਿਆਂ ਨੂੰ ਕਿੱਥੋਂ ਪਤਾ ਲੱਗ ਗਿਆ, ਕਿਸੇ ਨੇ ਦੱਸਤਾ ਤੇ ਉਹ ਕਹਿ ਤਾ ਕਿ ਇਹ ਬਿਲਕੁਲ ਨਹੀਂ ਹੋਣ ਦੇਣਾ ਸਮਝੌਤਾ। ਉਹਨਾਂ ਉਹ ਤੋਂ 4 ਲੱਖ ਰੁਪਇਆ ਲੈ ਕੇ ਉਹਦੀ ਜਾਨ ਛੁੱਟੀ। ਇੱਥੇ ਸਾਡਾ ਇੱਕ ਕਾਉਂਸਲਰ ਸੀ ਨਾਗਪਾਲ, ਉਹ ਅਮਰੀਕਾ ਤੋਂ ਆਇਆ ਉਹਦੇ ਪਰਿਵਾਰਾਂ ਨੂੰ ਮਿਲਣ ਦੇ ਲਈ। ਇੱਥੇ ਜਿਹੜੇ ਦੱਲੇ ਰੱਖੇ ਹੋਏ ਆ ਦਲਾਲ ਇਹਨਾਂ ਨੇ, ਉਹਨਾਂ ਨੇ ਦੱਸਤਾ ਕਿ ਕੋਈ ਅਮਰੀਕਾ ਤੋਂ ਆਇਆ ਕਿ ਇਹਨੂੰ ਇਹ ਮੋਟੀ ਸਾਮੀ ਇਹ ਤੋਂ ਲੈ ਲਓ, ਉਹਨੂੰ ਫੜ ਕੇ ਥਾਣੇ 'ਚ ਦਿੱਤਾ, 4 ਲੱਖ ਰੁਪਏ ਦੇ ਕੇ ਉਹਦੀ ਜਾਨ ਛੱਡੀ। ਇੱਕ ਕੋਈ ਬਜ਼ੁਰਗ NRI ਇੱਥੇ ਉਹਦਾ ਪਲਾਟ ਸੀ, ਕਿਸੇ ਨੇ ਜਾ ਕੇ ਉੱਤੇ ਕਬਜ਼ਾ ਕਰ ਲਿਆ, ਉਹ ਥਾਣੇ ਗਿਆ, ਉਹਦੇ ਮੋਟਾ ਕੜਾ ਪਾਇਆ ਹੋਇਆ। ਇੱਕ ਰਕੇਸ਼ ਕੁਮਾਰ ਇਹਨਾਂ ਨੇ ਥਾਣੇਦਾਰ ਲਾਇਆ ਸੀ ਉਰੇ, ਉਹਨੇ ਉਹਦਾ ਕੜਾ ਕਢਾ ਲਿਆ, ਕਹਿੰਦਾ ਤੈਨੂੰ ਮਾਰ ਦੇਗਾ ਕੋਈ, ਜਾਨ ਕੱਢ ਦੇ। ਕੜਾ ਲੈ ਕੇ ਉਹ ਤਾਂ 5, 7, 10 ਤੋਲੇ ਦਾ ਆਪਣੀ ਜੇਬ 'ਚ ਪਾ ਕੇ ਚਲਿਆ ਗਿਆ। ਇੱਕ ਬੰਦੇ ਦੇ ਘਰੇ ਚੋਰੀ ਹੋ ਗਈ, ਸੁਣਨ ਵਾਲੀਆਂ ਗੱਲਾਂ ਨੇ, ਮੈਂ ਤੁਹਾਨੂੰ ਦੱਸਦਾ। ਚੋਰੀ ਹੋ ਗਈ, 3-4 ਲੱਖ ਰੁਪਏ ਦਾ ਸਮਾਨ ਉਹਦਾ ਲੁੱਟਿਆ ਗਿਆ। ਉਹ ਥਾਣੇ ਗਿਆ ਰਪਟ ਦਰਜ ਕਰਾਉਣ। ਇਹ ਐਸਐਚਓ ਕਹਿੰਦਾ, ਨੀਚੋਂ ਉੱਪਰ ਦੇਖ ਕੇ ਕਹਿੰਦਾ, ਮੈਨੂੰ ਤਾਂ ਤੇਰੀ ਸ਼ਕਲ ਹੀ ਚੋਰਾਂ ਵਰਗੀ ਲੱਗਦੀ ਹੈ। ਜਿਹੜਾ ਬੰਦਾ ਆਪ ਚੋਰੀ ਜਿਹਦੀ ਹੋ ਗਈ ਵੀ, ਕਹਿੰਦਾ ਮੈਨੂੰ ਤਾਂ ਤੇਰੀ ਸ਼ਕਲ ਹੀ ਚੋਰਾਂ ਵਰਗੀ ਲੱਗਦੀ ਆ। ਉਹ ਜਿਹੜੇ ਬਾਹਰ ਸੰਤਰੀ ਖੜੇ, ਉਹਨੂੰ ਕਹਿੰਦਾ ਦੇ ਦੇ ਇਹਨੂੰ ਹਵਾਲਾਤ 'ਚ। ਉਹਨੂੰ ਫੜ ਕੇ ਹਵਾਲਾਤ 'ਚ ਦੇਤਾ। ਸ਼ਾਮ ਨੂੰ ਉਹ ਜਦ ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ, ਇੱਕ ਤਾਂ ਲੁੱਟਿਆ ਗਿਆ, ਚੋਰੀ ਹੋ ਗਈ, ਤੇ ਦੂਜਾ ਉਸ ਨੂੰ ਫੜ ਕੇ ਥਾਣੇ 'ਚ ਅੰਦਰ ਹੀ ਉਸੀ 'ਚ ਬੰਦ ਕਰਤਾ। ਇਹ ਇਨਸਾਫ ਲੈਣ ਗਿਆ? ਕੌਣ ਜਾਏਗਾ ਥਾਣੇ ਦੇ ਅੰਦਰ? ਪੁਲਿਸ ਤੋਂ ਭਰੋਸਾ ਉੱਠ ਗਿਆ। ਪਰ ਰਾਤ ਨੂੰ ਜਦੋਂ ਉਹਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਉਹ ਤਾਂ ਆਇਆ ਨਹੀਂ, ਜਦੋਂ ਪਤਾ ਲੱਗਿਆ ਉਹਨੂੰ ਹਵਾਲਾਤ 'ਚ ਦਿੱਤਾ ਹੋਇਆ, ਉਹ ਪੈਸੇ ਦੇ ਕੇ ਛੁੱਟ ਕੇ ਆਇਆ ਰਾਤ ਨੂੰ। ਦੇਖੋ ਤੁਸੀਂ, ਇੱਕ ਤਾਂ ਇਹ ਪਿੱਛੋਂ ਲੁੱਟਿਆ ਗਿਆ, ਇੱਕ ਅੱਗੋਂ ਲੁੱਟਿਆ ਜਾ ਰਿਹਾ। ਉਹ ਪੈਸਾ।
ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਕਾਂਗਰਸ ਪਾਰਟੀ
ਜਿੰਦਾਬਾਦ! ਸੋ ਤੁਹਾਡਾ ਅੱਜ ਦੇ ਇਸ ਧਰਨੇ 'ਚ ਪਹੁੰਚਣ ਤੇ ਮੈਂ ਕੋਟਨ ਕੋਟ ਧੰਨਵਾਦ ਕਰਦਾ। ਤਕੜੇ ਹੋ ਕੇ ਰਹੋ, ਤਕੜੇ ਹੋ ਕੇ ਪ੍ਰੋਗਰਾਮ ਸਾਰਾ ਜਿਹੜਾ ਹੁਣ ਤੁਸੀਂ ਦੇਖਦੇ ਹੋਗੇ ਪਿਛਲੇ ਕਈ ਦਿਨਾਂ ਤੋਂ ਕਦੇ ਕਿਤੇ ਕਦੇ ਕਿਤੇ ਆਪਣੇ ਨਾਲ ਬੰਦੇ ਜਿਹੜੇ ਜੁੜ ਰਹੇ ਆ, ਤੁਹਾਨੂੰ ਵੀ ਮੇਰੀ ਬੇਨਤੀ ਹੈ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਤੁਹਾਡੇ ਨਾਲ ਸ਼ਾਮਲ ਹੋਣਾ ਚਾਹੁੰਦੇ, ਉਹਨਾਂ ਨੂੰ ਜਦੋਂ ਵੀ ਤੁਸੀਂ ਮੈਨੂੰ ਬੁਲਾਓਗੇ, ਉਸੇ ਟਾਈਮ ਹੀ ਮੈਂ ਤੁਹਾਡੇ ਕੋਲ ਹਾਜ਼ਰ ਹੋ ਜਾਵਾਂਗਾ। ਸਾਰਿਆਂ ਨੂੰ ਸ਼ਾਮਲ ਕਰਨਾ, ਇੱਕ ਵੱਡਾ ਕਾਫਲਾ ਬਣਾਉਣਾ ਔਰ ਉਹ ਕਾਫਲੇ 'ਚ ਤੁਹਾਨੂੰ ਤੁਹਾਡੇ ਤੇ ਜ਼ਿੰਮੇਵਾਰੀ ਗੇਰਦਾ ਕਿ ਪੰਚਾਇਤ ਦੀਆਂ, ਪੰਚਾਇਤ ਸਮਿਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਤੁਸੀਂ ਜਿੱਤ ਕੇ ਦੇਣੀਆਂ ਮੈਨੂੰ, ਤਾਂ ਮੈਂ ਮੂਹਰੇ ਲੱਗਾਂਗਾ, ਤੁਸੀਂ ਸਾਰੇ ਮੇਰੇ ਨਾਲ ਲੱਗ ਕੇ ਆਪਾਂ ਨੇ ਪੂਰੀ ਸਮਿਤੀ ਵੀ ਬਣਾਉਣੀ ਆ ਅਤੇ ਜ਼ਿਲ੍ਹਾ ਪ੍ਰੀਸ਼ਦ ਵੀ ਇੱਥੋਂ ਜਿੱਤ ਕੇ ਭੇਜਣੀ ਹੈਗੀ ਆ। ਸੋ ਅੱਜ ਦੇ ਇਸ ਧਰਨੇ ਜਿੱਥੇ ਮੈਂ ਸਰਕਾਰ ਦੀ ਨਿਖੇਧੀ ਕਰਦਾ, ਤਾਂ ਤੁਹਾਨੂੰ ਮੇਰੀ ਬੇਨਤੀ ਆ ਕਿ ਤਕੜੇ ਹੋ ਕੇ ਜਿਹੜਾ ਆ ਕੇ ਹਰ ਪ੍ਰੋਗਰਾਮ ਦੇ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੇਰੀ ਬੇਨਤੀ ਹੈ ਕਿ ਮੇਰੇ ਨਾਲ ਚੱਲਣਾ, ਆਪਾਂ ਨੇ ਅੰਦਰ ਜਾ ਕੇ ਇਹ ਮੰਗ ਪੱਤਰ ਜਿਹੜਾ ਹੈਗਾ ਉਹ ਦੇਣਾ ਡੀਐਸਪੀ ਸਾਹਿਬ ਨੂੰ, ਉਹਨਾਂ ਦਾ ਸਟਾਫ ਬੈਠਾ ਹੋਵੇਗਾ ਤੇ ਇਹ ਦੇ ਕੇ ਆਉਣਾ। ਆਪਾਂ ਇੱਧਰਲੇ ਰਸਤੇ ਨੂੰ, ਪਰਲੇ ਰਸਤੇ ਨੂੰ ਚੱਲਾਂਗੇ ਆਪਾਂ।
ਯਾਰ, ਪਿੱਛੇ ਪਿੱਛੇ ਮਾੜਾ ਮਾੜਾ ਯਾਰ। ਇੱਧਰ ਦੇਖਿਓ। ਥੋੜਾ ਪਿੱਛੇ ਰਹਿ ਜਾ।